ਪਹਿਲੇ 25-30 ਰੁਪਏ ਕਿਲੋ ਟਮਾਟਰ ਸੀ, ਆਮ ਬੰਦਾ ਵੀ ਖਾ ਸਕਦਾ ਸੀ। ਹੁਣ 200 ਰੁਪਏ ਕਿਲੋ ਭਾਜੀ ਟਮਾਟਰ ਦਾ ਰੇਟ ਹੋ ਗਿਆ। ਆਮ ਬੰਦੇ ਦੀ ਪਹੁੰਚ ਤੋਂ ਬਾਹਰ ਆ ਭਾਜੀ। ਭਾਜੀ, ਕਸਟਮਰ ਪਹਿਲੀ ਗੱਲ ਤੇ 200 ਸੁਣ ਕੇ ਡਰ ਜਾਂਦਾ ਭਾਜੀ। ਤੁਹਾਡੇ ਸਾਹਮਣੇ ਖੜੇ ਆ, ਜੇ ਕੋਈ ਲਊਗਾ ਵੀ ਮਸਾਂ 20-30 ਰੁਪਏ ਦੋ ਜਾਂ ਤਿੰਨ ਟਮਾਟਰ ਲੈ ਕੇ ਜਾਂਦਾ ਹੈ।
ਇੱਥੇ ਜਿਹੜਾ ਗਾਹਕ ਆਂਦਾ ਵਾ, ਪੁੱਛ ਕੇ ਚੱਲ ਜਾਂਦਾ ਭਾਜੀ, ਕਿਉਂਕਿ ਸਬਜ਼ੀ ਬਹੁਤ ਮਹਿੰਗੀ ਹੈ ਭਾਜੀ। ਉੱਥੋਂ ਪੈਸੇ ਨਗਦ ਦੇ ਕੇ ਆਨੇ ਆ, ਇੱਥੇ ਰੋਜ਼ 1000, 500, 700 ਘਟਾ ਕੇ ਹੀ ਜਾਂਦੇ ਪਏ ਆ ਰੋਜ਼। ਤੇ ਭਾਜੀ ਕੋਈ ਬੈਨੀਫਿਟ ਨਹੀਂ, ਮਨ ਹੀ ਨਹੀਂ ਕਰਦਾ ਪਿਆ ਕੰਮ ਕਰਨ ਦੇ ਭਾਜੀ। ਵੱਧ ਤੋਂ ਵੱਧ ਭਾਜੀ ਇੱਕ ਪਾਈਆ, ਇਸ ਤੋਂ ਵੱਧ ਸਬਜ਼ੀ ਨਹੀਂ ਲੈਂਦਾ। ਉਹ ਵੀ 10 ਗਾਹਕ ਆਂਦੇ ਆ, ਵਿੱਚੋਂ ਤਿੰਨ ਗਾਹਕ ਲੈ ਕੇ ਜਾਂਦੇ ਆ, ਸੱਤ ਰੇਟ ਪੁੱਛ ਕੇ ਜਾਂਦੇ ਆ।
ਲਗਾਤਾਰ ਵਧਦੀ ਹੋਈ ਮਹਿੰਗਾਈ ਨੂੰ ਲੈ ਕੇ ਆਮ ਲੋਕਾਂ ਦੀ ਜੇਬ ਦੇ ਉੱਤੇ ਕਾਫੀ ਅਸਰ ਦੇਖਣ ਨੂੰ ਮਿਲਿਆ ਹੈ। ਜੇ ਗੱਲ ਕਰੀਏ ਰੋਜ਼ ਰਸੋਈ ਦੇ ਵਿੱਚ ਕੰਮ ਆਉਣ ਵਾਲੀ ਸਬਜ਼ੀਆਂ ਦਾ, ਸਬਜ਼ੀਆਂ ਵੀ ਕਾਫੀ ਮਹਿੰਗੀਆਂ ਹੋਈਆਂ ਦਿਖਾਈ ਦੇ ਰਹੀਆਂ। ਤੁਹਾਨੂੰ ਸਬਜ਼ੀ ਮੰਡੀ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ, ਜਿੱਥੇ ਸਬਜ਼ੀ ਮੰਡੀ ਬਿਲਕੁਲ ਸ਼ਾਂਤ, ਬਿਲਕੁਲ ਖਾਲੀ ਹੋਈ ਦਿਖਾਈ ਦੇ ਰਹੀ ਹੈ। ਦੁਕਾਨਦਾਰ ਵੀ ਸਾਡੇ ਨਾਲ ਮੌਜੂਦ ਹੈ, ਉਦਾਸ ਹੈ, ਗੱਲਬਾਤ ਕਰ ਲੈਂਦੇ। ਇਸ ਮੰਡੀ ਦੇ ਵਿੱਚ ਕਾਫੀ ਰੌਣਕ ਦੇਖਣ ਨੂੰ ਮਿਲਦੀ ਸੀ, ਮਗਰ ਹੁਣ ਰੌਣਕ ਜਿਹੜੀ ਹੈ ਦੇਖਣ ਨੂੰ ਨਹੀਂ ਮਿਲੀ। ਕਾਰਨ ਕੀ ਹੈ?
ਕਾਰਨ ਭਾਜੀ ਇੱਦਾਂ ਹੈ ਕਿ ਪਹਿਲੇ 25-30 ਰੁਪਏ ਕਿਲੋ ਟਮਾਟਰ ਸੀ, ਆਮ ਬੰਦਾ ਵੀ ਖਾ ਸਕਦਾ ਸੀ। ਹੁਣ 200 ਰੁਪਏ ਕਿਲੋ ਭਾਜੀ ਟਮਾਟਰ ਦਾ ਰੇਟ ਹੋ ਗਿਆ। ਆਮ ਬੰਦੇ ਦੀ ਪਹੁੰਚ ਤੋਂ ਬਾਹਰ ਆ ਭਾਜੀ।
ਜੇ ਗੱਲ ਕਰਾਂ, ਜੇ ਕਸਟਮਰ ਤੁਹਾਡੇ ਕੋਲ ਆਂਦਾ ਹੈਗਾ, ਰੇਟ ਪੁੱਛਦਾ ਹੈਗਾ, ਰੇਟ ਪੁੱਛਣ ਤੋਂ ਬਾਅਦ ਕਿੰਨਾ ਕੁ ਸਮਾਨ ਲੈ ਕੇ ਜਾਂਦਾ?
ਭਾਜੀ, ਕਸਟਮਰ ਪਹਿਲੀ ਗੱਲ ਤੇ 200 ਸੁਣ ਕੇ ਡਰ ਜਾਂਦਾ ਭਾਜੀ। ਤੁਹਾਡੇ ਸਾਹਮਣੇ ਖੜੇ ਆ, ਜੇ ਕੋਈ ਲਊਗਾ ਵੀ ਮਸਾਂ 20-30 ਰੁਪਏ ਦੋ ਜਾਂ ਤਿੰਨ ਟਮਾਟਰ ਲੈ ਕੇ ਜਾਂਦਾ ਹੈ।
ਹੋਰ ਵੀ ਦੁਕਾਨਦਾਰ ਹੈ ਜਿਹੜੇ ਕਾਫੀ ਉਦਾਸ ਬੈਠੇ ਹੋਏ ਨੇ, ਗਾਹਕਾਂ ਦਾ ਇੰਤਜ਼ਾਰ ਕਰ ਰਹੇ ਨੇ, ਮਗਰ ਗਾਹਕ ਤਾਂ ਆਂਦੇ ਨੇ, ਮਗਰ ਰੇਟ ਸੁਣ ਕੇ ਵਾਪਸ ਨੂੰ ਮੁੜ ਜਾਂਦੇ ਨੇ। ਹਾਲਾਤ ਕੀ ਹੈ ਸਬਜ਼ੀ ਮੰਡੀ ਦੇ?
ਸਬਜ਼ੀ ਮੰਡੀ ਦੇ ਹਾਲਾਤ ਬਹੁਤ ਬੁਰੇ ਹੋਏ ਪਏ ਆ। ਸਬਜ਼ੀ ਮਿਲਦੀ ਨਹੀਂ ਕੋਈ। ਟਮਾਟਰ ਬਹੁਤ ਮਹਿੰਗਾ ਹੋ ਗਿਆ। ਟਮਾਟਰ ਦੀ ਜਗ੍ਹਾ ਆਪਾਂ ਛੱਲੀਆਂ ਲਾਉਣੀਆਂ ਸ਼ੁਰੂ ਕਰਤੀਆਂ। ਗਾਹਕ ਆਉਂਦਾ ਹੀ ਕੋਈ ਨਹੀਂ। ਰੇਟ ਬਹੁਤ ਵੱਧ ਗਏ ਹੈ ਸਬਜ਼ੀਆਂ ਸਾਰੀਆਂ ਦੇ। ਟਮਾਟਰ ਜ਼ਿਆਦਾ ਮਹਿੰਗਾ ਹੋ ਗਿਆ।
ਕੀ ਟਮਾਟਰ ਦਾ ਰੇਟ ਇੰਨਾ ਵੱਧ ਗਿਆ, ਕਾਰਨ ਕੀ ਹੈ?
ਇਹ ਬਰਸਾਤ ਕਰਕੇ ਮੀਂਹ ਪੈ ਗਿਆ, ਜ਼ਿਮੀਂਦਾਰਾਂ ਘੱਟ ਬੀਜੇ ਸੀ। ਜਿਹੜਾ ਜ਼ਿਮੀਂਦਾਰ ਸੀ ਉਹ ਬਾਹਰ ਤਾਂ ਉਹਨੇ ਝੋਨਾ ਲਾ ਤਾ ਤੇ ਬਾਹਰੋਂ ਆਉਣਾ ਟਮਾਟਰ ਹੁਣ, ਤਾਂ ਕਰਕੇ ਮਹਿੰਗਾ।
ਹੋਰ ਦੁਕਾਨਦਾਰ ਵੀ ਹੈ ਜਿਨ੍ਹਾਂ ਨੇ ਸਬਜ਼ੀ ਮੰਡੀ ਤੋਂ ਸਬਜ਼ੀ ਤਾਂ ਮੰਗਵਾਈ ਹੈ, ਮਗਰ ਉਹਨਾਂ ਨੂੰ ਲਿਫਾਫਿਆਂ ਚੋਂ ਕੱਢਣ ਦਾ ਦਿਲ ਨਹੀਂ ਕਰ ਰਿਹਾ। ਸਵੇਰ ਦੇ ਤੁਸੀਂ ਇੱਥੇ ਬੈਠੇ ਹੋ, ਸਬਜ਼ੀਆਂ ਲਿਫਾਫੇ 'ਚ ਬੰਦ ਪਈਆਂ ਹੋਈਆਂ, ਕੱਢਣ ਨੂੰ ਦਿਲ ਕਿਉਂ ਨਹੀਂ ਕਰ ਰਿਹਾ?
ਭਾਜੀ ਕੋਈ ਆਂਦਾ ਹੀ ਨਹੀਂ ਰੇਟ ਪੁੱਛਣ, ਉੱਦਾਂ ਹੀ ਆ, ਸ਼ਾਮ ਨੂੰ ਖੋਲਾਂਗੇ ਭਾਜੀ ਮਾੜੀਆਂ ਮਾੜੀਆਂ, ਹੁਣ ਹੀ ਆਏ ਆ ਅਜੇ। ਉੱਥੇ ਸਬਜ਼ੀ ਕੋਈ ਨਹੀਂ ਮਿਲਦੀ। ਇੱਥੇ ਜਿਹੜਾ ਗਾਹਕ ਆਂਦਾ ਵਾ, ਪੁੱਛ ਕੇ ਚੱਲ ਜਾਂਦਾ ਭਾਜੀ, ਕਿਉਂਕਿ ਸਬਜ਼ੀ ਬਹੁਤ ਮਹਿੰਗੀ ਹੈ ਭਾਜੀ। ਤੇ ਇਸ ਕਰਕੇ ਮੈਂ ਮਨ ਹੀ ਨਹੀਂ ਕਰਦਾ ਪਿਆ ਭਾਜੀ, ਰੋਜ਼ ਇੱਦਾਂ ਰੋਜ਼ ਪੈਸੇ ਘਟਾ ਕੇ ਜਾਂਦੇ ਪਏ ਆ ਇੱਕ ਗੱਲ ਦੇ। ਉੱਥੋਂ ਪੈਸੇ ਨਗਦ ਦੇ ਕੇ ਆਨੇ ਆ, ਇੱਥੇ ਰੋਜ਼ 1000, 500, 700 ਘਟਾ ਕੇ ਹੀ ਜਾਂਦੇ ਪਏ ਆ ਰੋਜ਼। ਤੇ ਭਾਜੀ ਕੋਈ ਬੈਨੀਫਿਟ ਨਹੀਂ, ਮਨ ਹੀ ਨਹੀਂ ਕਰਦਾ ਪਿਆ ਕੰਮ ਕਰਨ ਦੇ ਭਾਜੀ।
ਜੇ ਗੱਲ ਕਰਾਂ ਅੱਜ ਦਾ ਰੇਟ ਕਿਹੜੀ ਕਿਹੜੀ ਸਬਜ਼ੀ ਦਾ ਕੀ ਹੈ ਔਰ ਕਿਹੜੀ ਚੀਜ਼ ਮਹਿੰਗੀ ਹੋ ਚੁੱਕੀ ਹੈ?
ਪਹਿਲੇ ਭਾਜੀ ਟਮਾਟਰ, ਗੋਭੀ, ਫਰਾਸਬੀਨ, ਸ਼ਿਮਲਾ ਮਿਰਚਾਂ, ਟਿੰਡੇ, ਮਟਰ, ਇਹ ਭਾਜੀ ਆਸਮਾਨੀ ਫੜੇ ਹੋਏ ਆ।
ਟਮਾਟਰ ਦਾ ਕੀ ਰੇਟ ਹੈ?
ਟਮਾਟਰ ਭਾਜੀ 200 ਕੁ ਰੁਪਏ ਕਿਲੋ ਹੈ ਤੇ ਮਟਰ 150 ਰੁਪਏ ਕਿਲੋ ਹੈ, ਗੋਭੀ 150 ਰੁਪਏ ਕਿਲੋ ਹੈ, ਸ਼ਿਮਲਾ ਮਿਰਚ 150 ਰੁਪਏ ਕਿਲੋ ਹੈ।
ਜੇ ਕਸਟਮਰ ਤੁਹਾਡੇ ਕੋਲ ਆਂਦਾ ਹੈਗਾ, ਸਬਜ਼ੀ ਦਾ ਰੇਟ ਪੁੱਛਦਾ ਹੈਗਾ, ਸਬਜ਼ੀ ਦੇ ਰੇਟ ਪੁੱਛਣ ਤੋਂ ਬਾਅਦ ਕਿੰਨੀ ਕੁ ਸਬਜ਼ੀ ਲੈ ਕੇ ਜਾਂਦਾ ਦਾ?
ਵੱਧ ਤੋਂ ਵੱਧ ਭਾਜੀ ਇੱਕ ਪਾਈਆ, ਇਸ ਤੋਂ ਵੱਧ ਸਬਜ਼ੀ ਨਹੀਂ ਲੈਂਦਾ। ਉਹ ਵੀ 10 ਗਾਹਕ ਆਉਂਦੇ ਆ, ਵਿੱਚੋਂ 3 ਗਾਹਕ ਲੈ ਕੇ ਜਾਂਦੇ ਆ, 7 ਰੇਟ ਪੁੱਛ ਕੇ ਜਾਂਦੇ ਆ। ਇੰਨੇ ਬੁਰੇ ਹਾਲਾਤ ਹੋਏ ਪਏ ਆ। ਬਸ ਜੇ ਗਾਹਕ ਕੋਈ ਲੈਂਦਾ ਵੀ ਹੈ ਤੇ ਪਾਈਆ ਕੁ ਸਬਜ਼ੀ ਲੈਂਦਾ ਬਸ, ਉਸ ਤੋਂ ਵੱਧ ਸਬਜ਼ੀ ਨਹੀਂ ਕੋਈ ਗਾਹਕ ਲੈ ਕੇ ਜਾ ਰਿਹਾ। ਔਰ ਸਬਜ਼ੀ ਇੰਨੀ ਮਹਿੰਗੀ ਆ, ਸਾਡੀ ਮੰਡੀ ਦੇਖ ਲਓ ਪੂਰੀ ਖਾਲੀ ਪਈ ਹੋਈ ਹੈ, ਕੋਈ ਇੱਥੇ ਭਾਜੀ ਆ ਹੀ ਨਹੀਂ ਰਿਹਾ, ਪਤਾ ਨਹੀਂ ਕੀ ਗੱਲ ਵਾ। ਔਰ ਇਹ ਸਬਜ਼ੀ ਮਹਿੰਗੀ ਹੋਣ ਦੇ ਕਾਰਨ ਇਹ ਹੈ ਕਿ ਪਿੱਛੇ ਭਾਜੀ ਬਾੜਾ ਬੂੜਾ ਆ ਗਈਆਂ ਵਾ। ਸਾਡਾ ਵੀ ਕੋਈ ਕਸੂਰ ਨਹੀਂ ਹੈ, ਨਾ ਮੰਡੀ ਵਾਲਿਆਂ ਦਾ ਕਸੂਰ ਹੈ, ਪਿੱਛੋਂ ਹੀ ਸਬਜ਼ੀ ਘੱਟ ਆ ਰਹੀ ਹੈ, ਇਸ ਕਰਕੇ ਰੇਟ ਚੱਕੇ ਚੱਕੇ ਪਏ ਆ।
ਕਾਫੀ ਦੁਕਾਨਦਾਰ ਉਦਾਸ ਦਿਖਾਈ ਦੇ ਰਹੇ। ਮੈਂ ਆਪਣਾ ਕੈਮਰਾਮੈਨ ਨੂੰ ਇੱਕ ਵਾਰ ਫੇਰ ਕਹਿ ਦਿੰਦਾ, ਸਬਜ਼ੀ ਮੰਡੀ ਦੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਈਏ, ਜਿਸ ਸਬਜ਼ੀ ਮੰਡੀ ਦੇ ਉੱਤੇ ਕਾਫੀ ਰੌਣਕ ਦੇਖਣ ਨੂੰ ਮਿਲ ਰਹੀ ਸੀ, ਅੱਜ ਉਹ ਸਬਜ਼ੀ ਮੰਡੀ ਸੁੰਨਸਾਨ ਪਈ ਹੋਈ ਹੈ ਔਰ ਦੁਕਾਨਦਾਰ ਜਿਹੜੇ ਹੈਗੇ ਆ ਇੱਥੇ ਉਦਾਸ ਦਿਖਾਈ ਦੇ ਰਹੇ ਆ, ਕਿਉਂਕਿ ਲਗਾਤਾਰ ਸਬਜ਼ੀਆਂ ਦੇ ਰੇਟ ਲਗਾਤਾਰ ਵੱਧਦੇ ਪਏ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਜਤਿੰਦਰ ਨਾਲ ਵਿਨੈ ਸ਼ਰਮਾ, Dainik Savera TV, ਜਲੰਧਰ।